ਆਸਾ ਮਹੱਲਾ ਚੌਥਾ। ਗੁਣ ਗਾਵਾ ਗੁਣ ਬੋਲੀ ਬਾਣੀ।
ਇਹ ਸੁਖੀਓ ਸੰਤ ਜਨੋ, ਮਹਾਰਾਜ ਦੇ ਗੁਣਾਂ ਨੂੰ Kirtan 'ਚ ਪਾ ਕੇ ਗਾਉਂਦੇ ਹੈ ਅਤੇ ਗੁਣ ਗਿਆਨ ਵਾਲੀ ਬਾਣੀ ਮਹਾਰਾਜ ਦੀ ਸੁਤੇ ਰਸਨਾ ਕਰਕੇ ਬੋਲਦੇ ਹਾਂ।
ਗੁਰਮੁਖ ਹਰ ਗੁਣ ਆਖ ਵਖਾਣੀ।
ਗੁਰਮੁਖਾਂ ਦੀ ਸੰਗਤ ਕਰਕੇ ਹਰੀ ਦੇ ਗੁਣਾਂ ਨੂੰ ਆਖ ਮੁਖ ਦੁਆਰਾ, ਅਖਿਆਣਾਂ ਦੁਆਰਾ, ਕਥਾ ਦੁਆਰਾ ਕਥਨ ਕਰਦੇ ਹਾਂ।
ਜਪ ਜਪ ਨਾਮ ਮਨ ਭਇਆ ਆਨੰਦਾ।
ਮਹਾਰਾਜ ਦਾ ਨਾਮ ਜੋ ਜਪਣੇ ਯੋਗ ਹੈ, ਤਿਸ ਨੂੰ ਜਪ ਕਰਕੇ ਮਨ 'ਚ ਆਨੰਦ ਪ੍ਰਾਪਤ ਹੋ ਗਿਆ ਹੈ।
ਸਤ ਸਤ ਸਤਿਗੁਰ ਨਾਮ ਦਿੜਾਇਆ।
ਸਤਨਾਮ ਸਤਿਗੁਰੂ ਨੇ ਸਤ ਨਿਸ਼ਚੇ ਕਰਕੇ ਸਤਿਗੁਰਾਂ ਦ੍ਰਿੜਾਉਣਾ ਕੀਤਾ ਹੈ।
ਰਸ ਗਾਏ ਗੁਣ ਪਰਮਾਨੰਦਾ।
ਰਸ ਪ੍ਰੇਮ ਨਾਲ ਪਰਮਾਨੰਦ ਸਾਹਿਬ ਸਰੂਪ ਦੀ ਪ੍ਰਾਪਤੀ ਹੋਈ, ਗੁਣਾਂ ਨੂੰ ਗਾਉਣਾ ਕੀਤਾ। ਜਦੋਂ
ਰਹਾਉ ਹਰ ਗੁਣ ਗਾਵੈ ਹਰ ਜਨ ਲੋਗਾ।
ਜੋ ਹਰੀ ਦੇ ਗੁਣਾਂ ਨੂੰ ਗਾਉਂਦੇ, ਉਹ ਹਰੀ ਦੇ ਸਾਰਿਆਂ ਪੁਰਖਾਂ ਚੋਂ ਲੋਕ ਜਨ ਭਗਤ ਹਨ।
ਵੱਡਾ ਭਾਗ ਪਾਏ ਹਰ ਨਿਰਜੋਗਾ।
ਹਰੀ ਜੋ ਬੰਧਨਾਂ ਤੋਂ ਰਹਿਤ ਪਰਮੇਸ਼ਰ ਹੈ, ਵੱਡਿਆਂ ਭਾਗਾਂ ਕਰਕੇ ਪ੍ਰਾਪਤ ਕੀਤਾ ਹੈ ਉਹਨਾਂ ਨੇ।
ਗੁਣ ਵਿਹੂਣ ਮਾਇਆ ਮਲ ਧਾਰੀ।
ਜਿਹੜੇ ਮਹਾਰਾਜ ਦੇ Simran ਰੂਪੀ ਗੁਣਾਂ ਤੋਂ, ਭਜਨ ਰੂਪੀ ਗੁਣਾਂ ਤੋਂ ਰਹਿਤ ਹਨਗੇ, ਸਰਧਾ ਰੂਪੀ ਗਿਆਨ ਰੂਪੀ ਗੁਣਾਂ ਤੋਂ ਰਹਿਤ ਹਨ, ਉਹਨਾਂ ਨੂੰ ਮਾਇਆ ਦੀ ਇੱਛਾ ਜਿਹੜੀ ਧਾਰੀ ਹੈ, ਇਹ ਮੈਲ ਧਾਰਨ ਕੀਤੀ ਹੋਈ ਹੈ।
ਬਿਨ ਗੁਣ ਜਨਮ ਮੋਏ ਅਹੰਕਾਰੀ।
ਜਿਵੇਂ ਘੋਰੀ ਲੋਕ ਆਪਦੀ ਮੈਲ ਭਖਣ ਕਰਦੇ, ਇਹੋ ਜਿਹੇ ਪੁਰਖ ਹੈ ਮਾਇਆ ਰੂਪੀ ਮੈਲ ਦੀ ਇੱਛਾ ਨੂੰ ਧਾਰਨ ਵਾਲੇ।
ਬਿਨ ਗੁਣ ਜਨਮ ਮੂਏ ਮੋਏ ਅਹੰਕਾਰੀ।
ਬਿਨਾਂ ਗੁਣਾਂ ਤੋਂ ਧਾਰਿਆਂ ਤੋਂ ਜਨਮ ਕਰਕੇ ਮਰ ਗਏ ਨਾ ਹੰਕਾਰੀ, ਜੰਮਦੇ ਹੀ ਪਰਮੇਸ਼ਰ ਵੱਲੋਂ ਮਰੇ ਹੋਏ ਹੈ। ਜਿਨ੍ਹਾਂ ਅੰਦਰ ਸਰਧਾ ਆਦਿ ਗੁਣ ਨਹੀਂ, Simran ਰੂਪ ਗੁਣ ਨਹੀਂ ਹੈ, ਉਹ ਜੰਮਦੇ ਮਰਦੇ ਰਹਿੰਦੇ ਹੰਕਾਰੀ।
ਸਰੀਰ ਸਰੋਵਰ ਗੁਣ ਪ੍ਰਗਟ ਕੀਏ।
ਇਹ ਸਰੀਰ ਰੂਪੀ ਸਰੋਵਰ ਵਿੱਚੋਂ ਗੁਰੂ ਮਹਾਰਾਜ ਸਾਹਿਬ ਜੀ ਨੇ ਅੰਮ੍ਰਿਤ ਨਾਮ ਦੀ ਨਾਮ ਦੀ ਦਾਤ ਜਿਹੜੀ ਹੈ, ਇਹ ਗੁਣ ਗਿਆਨ ਆਦਿਕ ਪ੍ਰਗਟ ਕੀਤੇ ਹਨ।
ਨਾਨਕ ਗੁਰਮੁਖ ਮੱਥ ਤਤ ਕਢੀਏ।
ਗੁਰਮੁਖਾਂ ਜਿਨ੍ਹਾਂ ਸਰੀਰ ਰੂਪੀ ਸਰੋਵਰ ਨੂੰ ਰਿੜਕਿਆ ਹੈ, ਉਹਨਾਂ ਨੂੰ ਮੱਥ ਕਰਕੇ ਤਤ ਪਰਮੇਸ਼ਰ ਦੇ ਆਨੰਦ ਰੂਪੀ ਮੱਖਣ ਨੂੰ ਕੱਢ ਲਿਆ ਹੈ ਤਤ ਨੂੰ।
ਆਸਾ ਮਹੱਲਾ ਚੌਥਾ। ਨਾਮ ਸੁਣੀ ਨਾਮੋ ਮਨ ਭਾਵੈ।
ਅਸੀਂ ਤਾਂ ਨਾਮ ਦਾ ਹੀ ਸਰਵਣ ਕਰਦੇ ਹਾਂ ਤੇ ਨਾਮ ਹੀ ਸਾਡੇ ਮਨ 'ਚ ਭਾਉਂਦਾ ਹੈ।
ਵੱਡਾ ਭਾਗ ਗੁਰਮੁਖ ਹਰ ਪਾਵੈ।
ਉਤੋਂ ਭਾਗਾਂ ਵਾਲੇ ਗੁਰਾਂ ਦੁਆਰਾ ਹਰੀ ਨੂੰ ਗੁਰਮੁਖ ਪਾਉਂਦੇ ਹਨ।
ਨਾਮ ਜਪੋ ਗੁਰਮੁਖ ਪਰਗਾਸਾ।
ਇਹ ਗੁਰਮੁਖੋ ਨਾਮ ਦਾ ਜਾਪ ਕਰੋ, ਤੁਹਾਡੇ ਹਿਰਦੇ ਵਿੱਚ ਕਰੋੜਾਂ ਸੂਰਜਾਂ ਵਰਗਾ ਪ੍ਰਕਾਸ਼ ਹੋਵੇਗਾ।
ਨਾਮ ਬਿਨਾ ਮੈਂ ਧਰ ਨਹੀਂ ਕਾਈ।
ਸਾਨੂੰ ਤਾਂ ਨਾਮ ਤੋਂ ਬਿਨਾਂ ਧਰ ਟੇਕ ਕੋਈ ਨਹੀਂ ਹੈ ਹੋਰ।
ਨਾਮ ਰਵਿਆ ਸਭ ਸਾਸ ਗਿਰਾਸਾ।
ਨਾਮ ਹੀ ਉਚਾਰਨ ਕੀਤਾ, ਸਾਰੇ ਜਿੰਨੇ ਸਾਹ ਆਉਂਦੇ ਆ, ਜਿੰਨੇ ਗਰਸੀ ਦੇ ਅੰਦਰ ਨੂੰ ਖਿੱਚੀ ਦੇ ਸਾਹ, ਜਿੰਨੇ ਬਾਹਰ ਨੂੰ ਕੱਢੀ ਦੇ ਸਾਹ, ਜਿੰਨੀਆਂ ਗਰਾਹੀਆਂ ਖਾਈ ਦੀਆਂ, ਸਭ ਪਰਮੇਸ਼ਰ ਦੇ ਨਾਮ ਦਾ ਉਚਾਰਨ ਕਰਦੇ ਹਾਂ।
ਰਹਾਉ ਨਾਮੈ ਸੁਰਤ ਸੁਣੀ ਮਨ ਭਾਈ।
ਇਹ ਨਾਮ ਦੀ ਜਿਹੜੀ ਸੁਰਤ ਪ੍ਰੀਤ ਹੈ ਸ੍ਰੇਸ਼ਟ ਰਤੀ, ਇਹ ਸਾਨੂੰ ਸੁਣਨੀ ਮਨ 'ਚ ਭਾਉਂਦੀ ਹੈ।
ਨਾਮ ਦੀ ਜਿਹੜੀ ਸੁਰਤ ਗਿਆਤ ਹੈ, ਇਹ ਸਰਵਣ ਕਰਦੇ ਹਾਂ, ਮਨ 'ਚ ਭਾਉਂਦੀ ਹੈ। ਨਾਮ ਨੂੰ ਕੰਨਾਂ ਕਰਕੇ ਸੁਣਨਾ ਕਰਦੇ ਹਾਂ ਤੇ ਮਨ 'ਚ ਵੀ ਮਹਾਰਾਜ ਦੇ ਨਾਮ ਦੀ ਪ੍ਰੀਤੀ ਭਾਉਂਦੀ ਹੈ।
ਜੋ ਨਾਮ ਸੁਨਾਵੈ ਸੋ ਮੇਰਾ ਮੀਤ ਸਖਾਈ।
ਜਿਹੜਾ ਅੰਮ੍ਰਿਤ ਨਾਮ ਨੂੰ ਸੁਣਾਵੇ, ਸਾਡਾ ਉਹ ਲੋਕ ਪਰਲੋਕ ਦਾ ਮਿੱਤਰ ਸਖਾ ਮਿੱਤਰ ਹੈ, ਇਸ ਲੋਕ ਦਾ ਵੀ ਪਰਲੋਕ ਦਾ ਸਹਾਇਕ ਹੈ। ਮਨ ਬਾਣੀ ਸਰੀਰ ਦਾ ਪਿਆਰਾ ਹੈ।
ਨਾਮਹੀਣ ਨਾਮਹੀਣ ਗਏ ਮੂੜ ਨੰਗਾ।
ਜਿਹੜੇ ਮਹਾਰਾਜ ਦੇ ਨਾਮ ਤੋਂ ਹੀਣੇ ਹੈ, ਉਹ ਤਾਂ ਮੂਰਖ ਹੈ। ਨੰਗਾ ਘੰਡ ਦੀ ਨਿਆਈ ਬੇਪਤੇ ਹੋ ਕੇ ਦੁਨੀਆ ਚੋਂ ਗਏ। ਨੰਗਾ ਦੋਰੀ ਚੱਲਿਆ ਤਾਂ ਦਿਸੇ ਖਰਾ ਡਰਾਵਣਾ, ਬੇਪਤੇ ਹੋ ਕੇ ਗਏ।
ਪਚ ਪਚ ਮੋਏ ਵੇਖ ਦੇਖ ਪਤੰਗਾ।
ਉਹ ਤਾਂ ਜਿਵੇਂ ਪਤੰਗਾ ਪਰਵਾਨਾ ਵੇਖ ਕੇ ਨਾ ਦੀਵੇ ਨੂੰ ਸੜ ਕੇ ਮਰ ਜਾਂਦਾ ਹੈ, ਐ ਵਿਸ਼ਿਆਂ ਦੀ ਅੱਗ ਦੀ ਲਾਟ ਵਾਂਗੂ ਵੇਖ ਵੇਖ ਕੇ ਰੂਪ ਨੂੰ ਤੇ ਕਾਲੇ ਕੇਸਾਂ ਨੂੰ ਵੇਖ ਵੇਖ ਕੇ ਪਚ ਪਚ ਕੇ ਮਰ ਗਏ। ਜਿਵੇਂ ਪਤੰਗਾ ਪਰਵਾਨਾ ਦੀਵੇ ਤੇ ਮਰ ਜਾਂਦਾ, ਐ ਵਿਸ਼ਿਆਂ ਨੂੰ ਵੇਖ ਕੇ ਮਰ ਰਹੇ ਹਨ ਉਹ ਖਚਤ ਹੋ ਕੇ।
ਆਪੇ ਥਾਪੇ ਥਾਪ ਉਥਾਪੇ।
ਆਪ ਹੀ ਪਰਮੇਸ਼ਰ ਨੇ ਥਾਪਣਾ ਕੀਤੇ ਆ ਬ੍ਰਹਮਾ ਆਦਿਕ, ਆਪ ਹੀ ਸਥਾਪਨ ਕੀਤੇ ਵਿਸ਼ਨੂੰ ਆਦਿਕ, ਆਪ ਹੀ ਸਥਾਪਨ ਕੀਤੇ ਸ਼ਿਵਜੀ ਆਦਿਕ, ਆਪ ਹੀ ਇਹਨਾਂ ਦੇਵਤਿਆਂ ਨੂੰ ਥਾਪਿਆ ਹੋਇਆ, ਆਪ ਹੀ ਥਾਪੇ ਨੂੰ ਥਾਪੇ ਪਰਲੋਂ ਕਰ ਦਿੰਦਾ, ਲੈ ਕਰ ਦਿੰਦਾ ਹੈ। ਆਪ ਹੀ ਜਗਤ ਨੂੰ ਸਥਾਪਨ ਕੀਤਾ, ਪੈਦਾ ਕੀਤਾ, ਆਪ ਹੀ ਥਾਪੇ ਹੋਏ ਦੀ ਪਾਲਣਾ ਕਰਦਾ ਹੈ, ਆਪ ਹੀ ਥਾਪੇ ਪਰਲੋਂ ਕਰਦਾ ਹੈ।
ਨਾਨਕ ਨਾਮ ਦੇਵੈ ਹਰ ਆਪੇ।
ਆਪ ਹੀ ਹਰੀ ਜਿਹੜਾ ਉਤਪਤੀ ਪਾਲਣਾ ਲੈਤਾ ਕਰਨ ਵਾਲਾ ਹੈ, ਆਪਦਾ ਨਾਮ ਗੁਰੂ ਰੂਪ ਧਾਰ ਕੇ ਆਪ ਹੀ ਬਖਸ਼ਦਾ, ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਆਪੇ ਥਾਪੇ ਥਾਪੋ ਥਾਪੇ, ਆਪੇ ਜਿਹੜੇ ਥਾਪੇ ਹੈ ਕਾਮ ਕ੍ਰੋਧ, ਉਹਨਾਂ ਨੂੰ ਹਿਰਦੇ ਦੇ ਅੰਦਰੋਂ ਆਪ ਹੀ ਥਾਪ ਪੱਟ ਦਿੰਦਾ ਫੇਰ। ਅਤੇ ਜਿਹੜੇ ਥਾਪੇ ਪੱਟੇ ਹੋਏ ਆ ਸਤ ਸੰਤੋਖ ਆਦਿ ਗੁਣ, ਉਹਨਾਂ ਨੂੰ ਸਥਾਪਨ ਕਰ ਦਿੰਦਾ ਹੈ। ਇਉਂ ਨਾਮ ਦੇ ਕੇ ਆਪ ਹੀ ਹਰੀ ਨਿਹਾਲ ਕਰ ਦਿੰਦਾ ਹੈ।
ਆਸਾ ਮਹੱਲਾ ਚੌਥਾ। ਗੁਰਮੁਖ ਹਰ ਹਰ ਵੇਲ ਵਧਾਈ।
ਸਾਧ ਸੰਗਤ ਜੀ, ਜਿਹੜੇ ਗੁਰਮੁਖਾਂ ਨੇ ਹਰ ਹਰ ਪਰਮੇਸ਼ਰ ਦਾ ਨਾਮ ਜਪਣਾ ਕੀਤਾ ਹੈ, ਇਹਦੇ ਕਰਕੇ ਸੁਭ ਗੁਣਾਂ ਦੀ ਵੇਲ ਵਧਾਉਣਾ ਕੀਤੀ ਹੈ, ਜਾਂ ਕਰੁਣਾ ਮੈਤਰੀ ਮੁਦਰਾ ਉਪੇਖਿਆ ਆਦਿਕ ਇਹ ਸੁੰਦਰ ਵੇਲਾਂ ਵਧਾਈਆਂ। ਹਰ ਹਰ Simran ਰੂਪੀ ਭਗਤੀ ਦੀ ਵੇਲ ਸੋਹਣੀ ਵਧਾਈ ਹੈ।
ਫਲ ਲਾਗੇ ਹਰ ਰਸ ਰਸਾਈ।
ਇਹਨਾਂ ਨੂੰ ਗਿਆਨ ਰੂਪੀ ਫਲ ਲੱਗੇ ਹੈ। ਹਰੀ ਦੇ ਜਿਹੜਾ ਰਸ ਕੇ ਰਸੀਏ ਹੋਣਾ ਹੈ, ਇਹ ਬ੍ਰਹਮਾਨੰਦ ਰਸ ਕਰਕੇ ਇਸ ਰਸ ਵਿੱਚ ਬਿਰਤ ਨੂੰ ਰਸਾ ਲਿਆ ਹੈ।
ਹਰ ਹਰ ਨਾਮ ਜਪ ਅਨੰਤ ਤਰੰਗਾ।
ਹੇ ਭਾਈ, ਹਰ ਹਰ ਪਰਮੇਸ਼ਰ ਦਾ ਨਾਮ ਜਪਿਆ ਕਰ, ਜਿਸ ਹਰੀ ਦੇ ਅਨੇਕਾਂ ਹੀ ਲਹਿਰਾਂ ਹਨ। ਖਿਨ ਮੈਂ ਰਾਵ ਰੰਗ ਕੋ ਕਰੀ ਰਾਵ ਰੰਗ ਕਰ ਡਾਰੇ, ਰੀਤੇ ਭਰੇ ਭਰੇ ਸੁਖਨਾਵੇ ਜੇ ਤਾਂ ਕੋ ਵਿਭਾਰੇ।
ਅਨੇਕਾਂ ਬ੍ਰਹਮੰਡਾਂ ਰੂਪੀ ਤਰੰਗ ਜਿਸ ਵਿੱਚੋਂ ਉੱਠਦੇ ਹੈ, ਆਪ ਪਰਮੇਸ਼ਰ ਸਮੁੰਦਰ ਦੀ ਨਿਆਈ ਹੈ, ਬ੍ਰਹਮੰਡ ਰੂਪੀ ਲਹਿਰਾਂ ਜਿਸ ਵਿੱਚੋਂ ਉੱਠਦੀਆਂ ਹਨ। ਪਰਮੇਸ਼ਰ ਦਾ ਨਾਮ ਜਪਿਆ ਕਰ, ਅਨੇਕਾਂ ਤੇਰੇ ਮਨ ਦੀਆਂ ਕਿਉਂ ਲਹਿਰਾਂ ਉੱਠਦੀਆਂ, ਇਹਨਾਂ ਸਾਰੀਆਂ ਤਰ ਜਾਏਗਾ, ਮੁਕਤ ਹੋ ਜਾਏਗਾ।
ਜਪ ਜਪ ਨਾਮ ਗੁਰਮਤਿ ਸਾਲਾਹੀ।
ਗੁਰਮਤਿ ਦੁਆਰਾ ਪਰਮੇਸ਼ਰ ਦੇ ਨਾਮ ਦਾ ਜਾਪ ਕਰਿਆ ਕਰ ਅਤੇ ਸਲਾਹੀ ਸਿਫਤ ਕਰਿਆ ਕਰ।
ਮਾਰਿਆ ਕਾਲ ਜਮ ਕੰਕਰ ਭੁਯੰਗਾ।
ਜਿਨ੍ਹਾਂ ਨੂੰ ਸਲਾਹੀ ਸਿਫਤ ਕੀਤੀ, Kirtan ਭਗਤੀ ਕੀਤੀ ਹੈ ਤੇ ਨਾਮ ਜਪਿਆ, ਉਹਨਾਂ ਨੂੰ ਮਾਰ ਲਿਆ ਹੈ ਕਾਲ ਮਾਰਿਆ।
ਮਾਰਿਆ ਕਾਲ ਜਮ ਕੰਕਰ ਭੁਯੰਗਾ।
ਇਹ ਜਮ ਕਾਲ ਦੇ ਜਿਹੜੇ ਧਰਮ ਰਾਜਾ ਦੇ ਕੰਕਰ ਦੂਤ ਸੀ ਨਾ, ਅਜਰਾਈਲ, ਨੇਕਾਈਲ, ਮੇਕਾਈਲ, ਇਸਰਾਈਲ, ਜਬਰਾਈਲ ਆਦਿਕ, ਇਹਨਾਂ ਕੰਕਰਾਂ ਨੂੰ ਵੀ ਜਮਕਾਲ ਧਰਮ ਰਾਜੇ ਨੂੰ ਉਹਨਾਂ ਨੂੰ ਮਾਰ ਦਿੱਤਾ ਹੈ। ਤੇ ਭੰਗਲਾ ਵਰਤਲਾਕਾਰ ਜਿਹੜਾ ਭੂਤ ਭਵਿੱਖ ਵਰਤਮਾਨ, ਇਹ ਕੁੰਡਲ ਮਾਰੀ ਬੈਠਾ ਨਾ ਸੱਪ ਤਿੰਨ ਕਾਲ ਰੂਪ, ਇਹ ਵੀ ਉਹਨਾਂ ਨੂੰ ਮਾਰ ਲਿਆ ਹੈ। ਤੇ ਜਮਕਾਲ ਧਰਮ ਰਾਜਾ ਨੂੰ ਵੀ ਮਾਰਤਾ ਹੈ, ਉਹਦੇ ਦੂਤਾਂ ਨੂੰ ਵੀ ਮਾਰਤਾ ਹੈ। ਭਿਅੰਗਾ ਵਰਤਲਾ ਕਾਲ ਜਿਹੜਾ ਸੰਸਾਰ ਹੋਇਆ, ਇਹ ਕੁੰਡਲ ਮਾਰੀ ਬੈਠਾ ਭੂਤ ਵਰਤਮਾਨ ਕਾਲ, ਇਹਨੂੰ ਵੀ ਮਾਰ ਲਿਆ ਹੈ। ਮਾਰੇ ਜੰਮਣ ਮਰਨ ਰੂਪ ਕਾਲ ਨੂੰ ਵੀ ਮਾਰ ਲਿਆ ਹੈ ਤੇ ਜਮ ਕੰਕਰ ਜਮਦੂਤਾਂ ਨੂੰ ਵੀ ਮਾਰ ਲਿਆ ਹੈ। ਭਿਅੰਗਾ ਸੱਪ ਦੀ ਨਿਆਈ ਜਿਹੜਾ ਕੁੰਡਲ ਮਾਰੀ ਬੈਠਾ ਕਾਲ ਹੈ, ਜਾਗਰ ਸੁਫਨ ਖੋਫਤ ਰੂਪ ਹੋ ਕੇ ਇਹਨੂੰ ਵੀ ਮਾਰ ਲਿਆ, ਨਾਸ ਕਰ ਲਿਆ ਹੈ।
ਰਹਾਉ।
ਜਿਹੜਾ ਕਾਲ ਸਾਰਿਆਂ ਦੇ ਤਾਈਂ ਮਾਰਨ ਵਾਲਾ ਹੈ ਤੇ ਜਮਾਉਣ ਵਾਲਾ ਹੈ, ਉਸ ਦੇ ਤਾਈਂ ਵੀ ਉਹਨਾਂ ਨੂੰ ਮਾਰ ਲਿਆ ਹੈ। ਭਿਅੰਗਾ ਜੋ ਵਰਤਲਾ ਕਾਲ ਸਮਾਂ ਵਰਤ ਰਿਹਾ ਹੈ, ਇਸ ਨੂੰ ਵੀ ਜਿੱਤ ਲਿਆ ਹੈ ਉਹਨਾਂ ਨੂੰ ਮਹਾਰਾਜ ਦੇ ਕੰਕਰ ਸੇਵਕਾਂ ਨੇ।
ਰਹਾਉ। ਹਰ ਹਰ ਗੁਰ ਮਹਿ ਭਗਤ ਰਖਾਈ।
ਗੁਰੂ ਸਾਹਿਬ ਦੇ ਵਿੱਚ ਹਰ ਹਰ ਪਰਮੇਸ਼ਰ ਦੇ ਜਿਹੜੇ ਹਰ ਹਰ ਪਰਮੇਸ਼ਰ ਨੇ ਗੁਰੂ ਸਾਹਿਬ ਦੇ ਵਿੱਚ ਭਗਤੀ ਰੱਖਣਾ ਕੀਤੀ ਹੈ ਕਿ ਸਤਿਗੁਰਾਂ ਦੁਆਰਾ ਮੇਰੇ ਨਾਲ ਮਿਲ ਸਕਦਾ ਹੈ। ਜਿਨ੍ਹਾਂ ਨੂੰ ਗੁਰੂ ਮਹਾਰਾਜ ਸਾਹਿਬ ਦੇ ਹਿਰਦੇ ਦੇ ਵਿੱਚ ਜਿਸ ਪਰਮੇਸ਼ਰ ਨੇ ਆਪਦੀ ਭਗਤੀ ਰਖਾਉਣਾ ਕੀਤੀ ਹੈ, ਉਹ ਹਰੀ ਤੇ ਗੁਰੂ ਇੱਕੋ ਹੀ ਰੂਪ ਹੈ। ਮੈਂ ਪ੍ਰਿਥਵੀ ਦੇ ਅੰਦਰ ਗੁਰੂ ਸਾਹਿਬ ਦੇ ਹਿਰਦੇ 'ਚ ਪਰਮੇਸ਼ਰ ਨੇ ਹਰ ਹਰ ਨਾਮ ਦੀ ਭਗਤੀ ਰੱਖਣਾ ਕੀਤੀ ਹੈ।
ਗੁਰ ਤੁਠਾ ਸਿੱਖ ਦੇਵੈ ਮੇਰੇ ਭਾਈ।
ਹੇ ਮੇਰੇ ਭਰਾਵੋ, ਜਦੋਂ ਸਤਿਗੁਰੂ ਪ੍ਰਸੰਨ ਹੁੰਦੇ ਹੈ ਉਦੋਂ ਸਿੱਖਿਆ ਬਖਸ਼ਦੇ ਹਨ।
ਹਉਮੈ ਕਰਮ ਕਿਛ ਬਿਧ ਨਹੀਂ ਜਾਣੈ।
ਜਿਹੜਾ ਹਉਮੈ ਦੇ ਸਹਿਤ ਕਰਮਾਂ ਨੂੰ ਕਰਨ ਵਾਲਾ, ਉਹ ਕੋਈ ਵਿਧੀ ਨਹੀਂ ਜਾਣਦਾ ਪਰਮੇਸ਼ਰ ਦੀ ਪ੍ਰਾਪਤੀ ਦੀ।
ਇਉ ਕੁੰਚਰ ਨਾਇ ਫਾਗ ਸਿਰ ਛਾਣੈ।
ਜਿਵੇਂ ਹਾਥੀ ਦਾ ਸੁਭਾਅ ਹੁੰਦਾ ਹੈ, ਇਸ਼ਨਾਨ ਕਰਕੇ ਮਗਰੋਂ ਗੰਗਾ ਜਲ ਚ ਇਸ਼ਨਾਨ ਕਰਾ ਦਈਏ, ਸਾਬਣ ਤੇਲ ਮਲ ਕੇ ਮਗਰੋਂ ਸੁੰਡ ਨਾਲ ਸਿਰ ਤੇ ਖੁਆ ਖੇਹ ਪਾ ਲੈਂਦਾ। ਇਸੇ ਪ੍ਰਕਾਰ
ਜਿਉ ਕੁੰਚਰ ਨਾਏ ਖਾਕ ਸਿਰ ਛਾਣੈ।
ਜਿਵੇਂ ਹਾਥੀ ਤੀਰਥ ਵਰਤ ਕਰਕੇ ਮਨੁੱਖ ਜਿਹੜਾ ਹਾਥੀ ਦੀ ਨਿਆਈ ਹੰਕਾਰੀ, ਜਿਹੜਾ ਹੰਕਾਰ ਮਗਰੋਂ ਕਰ ਲੈਂਦਾ, ਤੀਰਥ ਵਰਤ ਦਾ ਨੇਮ ਕੀਏ ਮਨ ਮੈਂ ਧਰਿਆ ਗੁਮਾਨ, ਨਾਨਕ ਨਿਹਫਲ ਜਾਤ ਜਿਉ ਕੁੰਚਰ ਇਸ਼ਨਾਨ, ਐ ਖਾਕ ਪਾ ਲੈਂਦਾ ਹੰਕਾਰ ਕਰਨ ਰੂਪ।
ਜੇ ਵੱਡ ਭਾਗ ਹੋਵੈ ਵੱਡ ਉੱਚੇ।
ਹੇ ਭਾਈ, ਜੇ ਵੱਡਿਆਂ ਤੋਂ ਵੱਡੇ ਭਾਗ, ਸਕਾਮ ਕਰਮੀਆਂ ਤੋਂ ਨਿਸ਼ਕਾਮ ਕਰਮੀਆਂ ਵਾਲੇ ਵੱਡੇ ਭਾਗ, ਨਿਸ਼ਕਾਮੀਆਂ ਤੋਂ ਅੱਗੇ ਸੇਵਾ ਕਰਤ ਹੋਏ ਨੇ ਕਾਮੀ, ਫਲ ਦੀ ਕਾਹੂ ਫਲ ਕੀ ਇੱਛਾ ਨਹੀਂ ਬਾਛੇ, ਇਉਂ ਵੱਡਿਆਂ ਤੋਂ ਵੱਡੇ ਭਾਗ ਜੇ ਉੱਚੇ ਹੋਣ ਭਾਈ।
ਨਾਨਕ ਨਾਮ ਜਪਹਿ ਸੱਚ ਸੂਚੇ।
ਭਾਈ ਸੱਚੇ ਪਾਤਸ਼ਾਹ ਦੇ ਨਾਮ ਨੂੰ ਜਪ ਕੇ ਗੁਰੂ ਸਾਹਿਬ ਜੀ ਕਹਿੰਦੇ ਸੁੱਚੇ ਹੋ ਜਾਣ।
ਆਸਾ ਮਹੱਲਾ ਚੌਥਾ। ਹਰ ਹਰ ਨਾਮ ਕੀ ਮਨ ਭੂਖ ਲਗਾਈ।
ਪਰਮੇਸ਼ਰ ਦੇ ਨਾਮ ਜਪਣ ਦੀ ਸੱਚੇ ਪਾਤਸ਼ਾਹ ਨੇ ਸਾਡੇ ਮਨ 'ਚ ਭੁੱਖ ਲਾਤੀ, ਇੱਛਾ ਲਾਤੀ ਹੈ।
ਨਾਮ ਸੁਣਿਐ ਮਨ ਤ੍ਰਿਪਤੈ ਮੇਰੇ ਭਾਈ।
ਮਹਾਰਾਜ ਦਾ ਨਾਮ ਸਰਵਣ ਕਰਕੇ ਸਾਡਾ ਮਨ ਰਜਦਾ ਹੈ। ਮੇਰੇ ਭਾਈਓ,
ਨਾਮ ਜਪੋ ਮੇਰੇ ਗੁਰ ਸਿੱਖ ਮੀਤਾ।
ਹੇ ਮੇਰੇ ਗੁਰਸਿੱਖੋ, ਤੁਸੀਂ ਸਾਡੇ ਮਿੱਤਰ ਪਿਆਰੇ ਹੋ, ਪਰਮੇਸ਼ਰ ਦੇ ਨਾਮ ਦੇ ਤਾਈਂ ਜਪਣਾ ਕਰੋ,
ਨਾਮ ਜਪੋ ਨਾਮੇ ਸੁਖ ਪਾਵਹੁ।
ਪਰਮੇਸ਼ਰ ਦਾ ਨਾਮ ਦਾ ਹੀ ਜਾਪ ਕਰੋ, ਨਾਮ ਕਰਕੇ ਸੁਖ ਸਰੂਪ ਨੂੰ ਪਾ ਲਓਗੇ।
ਨਾਮ ਰਖੋ ਗੁਰਮਤਿ ਮਨ ਚੀਤਾ।
ਗੁਰਮਤਿ ਦੁਆਰਾ ਮਨ ਦੀ ਚਿਤਵਣੀ 'ਚ ਨਾਮ ਨੂੰ ਹਰ ਵਕਤ ਰੱਖੋ, ਮਨ 'ਚ ਚੇਤੇ ਰੱਖੋ ਮਹਾਰਾਜ ਦੇ ਨਾਮ ਨੂੰ।
ਰਹਾਉ। ਨਾਮੋ ਨਾਮ ਸੁਣੀ ਮਨ ਸਰਸਾ।
ਜਿਨ੍ਹਾਂ ਨੂੰ ਪਰਮੇਸ਼ਰ ਨਾਮ ਜੋ ਪ੍ਰਸਿੱਧ ਪਰਮੇਸ਼ਰ ਹੈ, ਉਹਦੇ ਨਾਮ ਨੂੰ ਸਰਵਣ ਕੀਤਾ ਹੈ, ਉਹਨਾਂ ਮਨ ਸਹਿਤ ਰਸ ਦੇ ਹੋ ਗਿਆ, ਅਧਿਕਤਾ ਦੇ ਸਹਿਤ ਹੋ ਗਿਆ ਗੁਣਾਂ ਦੇ।
ਨਾਮ ਲਾਹਾ ਲੈ ਗੁਰਮਤਿ ਬਿਗਸਾ।
ਗੁਰਮਤਿ ਦੁਆਰਾ ਪਰਮੇਸ਼ਰ ਦੇ ਨਾਮ ਦਾ ਲਾਹਾ ਲੈ ਕੇ ਬਿਰਸਾ ਖਿੜਨਾ ਹੈ, ਪ੍ਰਸੰਨ ਹੋਣਾ ਹੈ।
ਨਾਮ ਬਿਨਾ ਕੁਸ਼ਟੀ ਮੋਹ ਅੰਧਾ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਤਾਂ ਭਾਈ ਕੁਸ਼ਤੀ ਕੋਹੜੀ ਹੈ, ਮੋਹ ਦੇ ਚੰਨਾ ਹੋ ਰਿਹਾ ਹੈ ਗਿਆਨੀ, ਇਹ ਇਹਨੂੰ ਕੋਹੜ ਲੱਗਾ ਹੋਇਆ ਹੈ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਜਿਹੜੀਆਂ ਹੋਰ ਆਦਤਾਂ ਹਨ।
ਸਭ
ਜਿਵੇਂ ਕੁਸ਼ਤੀ ਪੁਰਖ ਦਾ ਪਾਕ ਜਿਹੜੀ ਹੈ ਜਲਦੀ ਰਹਿੰਦੀ ਹੈ, ਐ ਤ੍ਰਿਸ਼ਨਾ ਦੀ ਪਾਕ ਪਈ ਸੜਦੇ ਹੀ ਰਹਿੰਦੇ ਹਨ, ਮੋਹ ਕਰਕੇ ਅੰਨੇ ਹੋ ਰਹੇ ਹਨ।
ਸਭ ਨਿਹਫਲ ਕਰਮ ਕੀਏ ਦੁਖ ਧੰਦਾ।
ਸਾਰੇ ਜਿੰਨੇ ਕਰਮ ਕੀਤੇ ਹੈ ਦੁੱਖਦਾਇਕ ਧੰਦਿਆਂ ਦੇ, ਸਾਰੇ ਨਿਸਫਲ ਹੀ ਕਰਮ ਕੀਤੇ ਹੈ, ਦੁਖੀ ਹੁੰਦਾ ਧੰਦਿਆਂ 'ਚ ਪਿਆ ਹੋਇਆ।
ਹਰ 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 ਜਸ ਜਪੈ ਵਡ ਭਾਗੀ।
ਜੋ ਹਰੀ ਸਾਰਿਆਂ ਦੇ ਵਿੱਚ ਹਰੇ ਭਰੇ ਕਰਨ ਵਾਲਾ, ਤਿਸ ਹਰੀ ਦੇ ਜਸ ਨੂੰ ਜੋ Kirtan ਨੂੰ ਕਰਦਾ ਤੇ ਜਾਪ ਕਰਦਾ ਹੈ, ਉਹ ਵੱਡਿਆਂ ਭਾਗਾਂ ਵਾਲਾ ਹੈ।
ਨਾਨਕ ਗੁਰਮਤਿ ਨਾਮ ਲਿਵ ਲਾਗੀ।
ਸਤਿਗੁਰੂ ਜੀ ਕਹਿੰਦੇ ਗੁਰਮਤਿ ਦੁਆਰਾ ਜਿਨ੍ਹਾਂ ਦੀ ਪਰਮੇਸ਼ਰ ਦੇ ਨਾਮ 'ਚ ਲਿਵ ਲੱਗੀ ਹੋਈ ਹੈ, ਧੰਨ ਉਹ ਪੁਰਖ ਹਨ ਸੰਸਾਰ ਦੇ ਅੰਦਰ।
ਹਰ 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 ਜਸ ਜਪੈ ਵਡ ਭਾਗੀ। ਨਾਨਕ ਗੁਰਮਤਿ ਨਾਮ ਲਿਵ ਲਾਗੀ।
ਨਾਮ ਲਿਵ ਲਾਗੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਏ ਗੋਬਿੰਦ।
ਗੋਬਿੰਦ।